ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤਿੰਨ ਦਿਨਾਂ ਤੋਂ, ਪਰਸੋਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੇ ਵਿਚਾਰ ਸਾਂਝੀ ਕਰ ਰਿਹਾ। ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਇਹ ਸਮਝਿਆ ਸੀ ਵੀ ਤੀਰਥ ਦਾ ਕਨਸੈਪਟ ਕੀ ਹੈ। ਉਹਦੇ ਬਾਅਦ ਕੱਲ੍ਹ ਤੋਂ ਇਹ ਸਮਝ ਰਹੇ ਹਾਂ ਕਿ ਕੀ ਧਰਤੀ ਦਾ ਕੋਈ ਖਾਸ ਸਥਾਨ ਜਾਂ ਪਾਣੀ ਪਵਿੱਤਰ ਹੈ, ਕਿਉਂਕਿ ਜਦੋਂ ਸ਼ੁਰੂਆਤ ਦੇ ਵਿੱਚ ਸਮਝਿਆ ਸੀ ਕਿ ਤੀਰਥ ਦਾ ਕਨਸੈਪਟ ਕੀ ਹੈ, ਵਿਚਾਰਧਾਰਾ ਕੀ ਹੈ, ਆਧਾਰ ਕੀ ਹੈ, ਤਾਂ ਇਹੀ ਆਇਆ ਸੀ ਕਿ ਕੁਝ ਸਥਾਨਾਂ ਨੂੰ, ਕੁਝ ਸਥਾਨਾਂ ਦੇ ਪਾਣੀ ਨੂੰ ਪਵਿੱਤਰ ਗਰਦਾਨ ਦਿੱਤਾ ਗਿਆ ਕਿ ਇਹ ਪਵਿੱਤਰ ਨੇ। ਇਹਦਾ ਭਾਵ ਸੁਭਾਵਿਕ ਹੈ ਕਿ ਬਾਕੀ ਪਾਣੀ ਪਵਿੱਤਰ ਨਹੀਂ ਗੇ, ਅਪਵਿੱਤਰ ਨੇ। ਬਾਕੀ ਧਰਤੀ ਜਿਹੜੀ ਉਹ ਪਵਿੱਤਰ ਨਹੀਂ ਹੈ। ਅਸੀਂ ਗੁਰਬਾਣੀ ਰਾਹੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਇਹਦੇ ਵਿੱਚ ਕਿੰਨੀ ਸੱਚਾਈ ਹੈ। ਅੱਜ ਜਿਹੜਾ ਮੈਂ ਪਹਿਲਾ ਪ੍ਰਮਾਣ ਆਪ ਜੀ ਨਾਲ ਸਾਂਝਾ ਕਰਨਾ ਹੈ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ ਔਰ ਸਿੱਧ ਗੋਸ਼ਟ ਬਾਣੀ ਦੇ ਵਿੱਚੋਂ ਹੈ। ਮੈਂ ਸਪੈਸ਼ਲ ਰੈਫਰੈਂਸ ਕਿਉਂ ਦੇ ਰਿਹਾ ਕਿ ਸਿੱਧ ਗੋਸ਼ਟ ਬਾਣੀ ਦੇ ਵਿੱਚੋਂ ਹੈ? ਕਿਉਂਕਿ ਸਿੱਧ ਗੋਸ਼ਟ ਬਾਣੀ ਦੇ ਵਿੱਚ ਗੁਰੂ ਨਾਨਕ ਸਾਹਿਬ ਦੀ ਸਿੱਧਾਂ ਦੇ ਨਾਲ ਗਿਆਨ ਚਰਚਾ, ਜਿੱਥੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਉਹਨਾਂ ਦਾ ਜੀਵਨ ਫਲਸਫਾ ਪੁੱਛਿਆ, ਫਿਰ ਆਪਣੇ ਵਿਚਾਰ ਦਿੱਤੇ ਨੇ। ਕਈ ਜਗ੍ਹਾ ਤੇ ਉਹਨਾਂ ਨੇ ਗੁਰੂ ਨਾਨਕ ਸਾਹਿਬ ਨੂੰ ਸਵਾਲ ਕੀਤੇ ਨੇ, ਗੁਰੂ ਨਾਨਕ ਸਾਹਿਬ ਨੇ ਆਪਣੇ ਵਿਚਾਰ ਦੱਸੇ ਨੇ। ਇੱਥੇ ਵੀ ਉਹਨਾਂ ਸਿੱਧਾਂ ਨੂੰ ਸਮਝਾ ਰਹੇ ਨੇ ਕਿ ਜਿਹੜੇ ਤੁਸੀਂ ਖਾਸ ਸਥਾਨਾਂ ਨੂੰ ਪਵਿੱਤਰ ਸਮਝਦੇ ਹੋ, ਅਸਲ ਦੇ ਵਿੱਚ ਜੀਵਨ ਦੀ ਸੱਚਾਈ ਕੀ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਗੁਰਮੁਖ ਧਰਤੀ ਸਾਚੈ ਸਾਜੀ, ਤਿਸਮੈ ਓਪਤ ਖਪਤ ਸੁਬਾਜੀ, ਗੁਰ ਕੈ ਸ਼ਬਦ ਰਪੈ ਰੰਗ ਲਾਏ, ਸਾਚ ਰਤਉ ਪਤ ਸਿਉ ਘਰ ਜਾਏ। ਹੇ ਸਿੱਧੋ, ਤੁਸੀਂ ਪਰਮੇਸ਼ਰ ਨੂੰ ਲੱਭਣ ਦੇ ਵਾਸਤੇ ਧਰਤੀ ਦੇ ਉੱਤੇ ਤੀਰਥਾਂ ਦੇ ਉੱਤੇ ਭਟਕਦੇ ਫਿਰਦੇ ਹੋ। ਕਦੀ ਕਿਸੇ ਤੀਰਥ ਤੇ ਜਾਂਦੇ ਹੋ, ਕਦੀ ਕਿਸੇ ਤੀਰਥ ਤੇ ਜਾਂਦੇ ਹੋ। ਅਠਾਹਠ ਤੀਰਥ ਮਿੱਥੇ ਹੋਏ ਨੇ, ਉੱਥੇ ਦਰਸ਼ਨਾਂ ਨੂੰ ਤੁਸੀਂ ਪਵਿੱਤਰ ਸਮਝਦੇ ਹੋ, ਸਮਝਦੇ ਹੋ ਅਠਾਹਠ ਤੀਰਥਾਂ ਦੇ ਦਰਸ਼ਨ ਕਰ ਲਿਆ, ਜੀਵਨ ਸਫਲਾ ਹੋ ਗਿਆ। ਅਸਲ ਦੇ ਵਿੱਚ ਗੁਰਮੁਖ ਧਰਤੀ ਸਾਚੈ ਸਾਜੀ, ਖੱਖੇ ਨੂੰ ਸਿਆਰੀ ਹੈ। ਗੁਰਮੁਖਾਂ ਨੂੰ ਪੈਦਾ ਕਰਨ ਦੇ ਵਾਸਤੇ, ਗੁਰਮੁਖ ਬਣਾਉਣ ਦੇ ਵਾਸਤੇ, ਮਨੁੱਖਾਂ ਨੂੰ ਗੁਰਮੁਖ ਬਣਾਉਣ ਦੇ ਵਾਸਤੇ ਉਸ ਅਕਾਲ ਪੁਰਖ ਨੇ ਸਾਚੈ ਸਾਜੀ, ਇਹ ਧਰਤੀ ਸਾਜੀ ਹੈ, ਬਣਾਈ ਹੈ। ਫਿਰ ਇਸ ਧਰਤੀ ਦੇ ਵਿੱਚ ਇੱਕ ਖੇਲ ਬਣਾਇਆ ਹੈ, ਤਿਸਮੈ ਓਪਤ ਖਪਤ ਸੁਬਾਜੀ।
ਕਿਤੇ ਕੋਈ ਜੀਵ ਪੈਦਾ ਹੋ ਰਹੇ ਨੇ, ਕਿਤੇ ਜਾ ਰਹੇ ਨੇ। ਜੀਵਾਂ ਦੀ ਗੱਲ ਛੱਡ ਦਈਏ, ਹਰ ਚੀਜ਼ ਕੋਈ ਬਣ ਰਹੀ ਹੈ, ਨਵੀਂ ਉਸਰ ਰਹੀ ਹੈ, ਕੋਈ ਖਤਮ ਹੋ ਰਹੀ ਹੈ। ਉਪਤ ਖਪਤ, ਉਪਤ ਵੀ, ਉਤਪਤੀ ਵੀ ਤੇ ਖਪ ਖਪਤਪਤੀ ਵੀ, ਵਿਨਾਸ਼ਤਾ ਵੀ। ਇਹ ਖੇਡ ਬਣਾਇਆ ਉਹਨੇ, ਬਾਜੀ ਬਣਾਈ ਹੈ। ਹੁਣ ਇਸ ਸਾਰੀ ਖੇਡ ਦੇ ਵਿੱਚ ਜਦੋਂ ਕੋਈ ਮਨੁੱਖ ਗੁਰੂ ਦੇ ਸ਼ਬਦ ਨਾਲ ਜੁੜ ਜਾਂਦਾ ਹੈ, ਗੁਰ ਕੈ ਸ਼ਬਦ ਰਪੈ ਰੰਗ ਲਾਏ, ਉਸ ਅਕਾਲ ਪੁਰਖ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ। ਕਿਸੇ ਤੀਰਥਾਂ ਤੇ ਜਾਣ ਨਾਲ ਨਹੀਂ ਰੰਗਿਆ ਜਾਣਾ। ਗੁਰੂ ਦੇ ਸ਼ਬਦ ਵਿੱਚ ਮਨ ਜੋੜੋਗੇ, ਗੁਰੂ ਦੇ ਸ਼ਬਦ ਦੇ ਵਿੱਚ ਪਿਆਰ ਜੋੜੋਗੇ ਤੇ ਮਨ ਜਿਹੜਾ ਉਸ ਅਕਾਲ ਪੁਰਖ ਦੇ ਰੰਗ ਵਿੱਚ ਰੰਗਿਆ ਜਾਏਗਾ। ਸਾਚ ਰਤੋ ਪਤ ਸਿਉ ਘਰ ਜਾਏ, ਤੇ ਇੰਜ ਸੱਚ ਦੇ ਵਿੱਚ ਲੀਨ ਹੋਇਆ ਮਨ ਇੱਜ਼ਤ ਲੈ ਕੇ ਪਤ ਸਿਉ, ਰਤ ਰਤਿਆ ਹੋਇਆ, ਲੀਨ ਹੋਇਆ, ਉਹਦੇ ਵਿੱਚ ਭਿੱਜਾ ਹੋਇਆ, ਉਹਦੇ ਰੰਗ ਵਿੱਚ ਰੰਗਿਆ ਹੋਇਆ, ਇਸ ਸੰਸਾਰ ਤੋਂ ਪਤ ਨਾਲ, ਇੱਜ਼ਤ ਨਾਲ ਜਾਂਦਾ ਫਿਰ ਆਪਣੇ ਘਰ, ਆਪਣੇ ਘਰ ਜਿੱਥੋਂ ਆਏ ਆ ਉਸ ਅਕਾਲ ਪੁਰਖ ਤੋਂ, ਉੱਥੇ ਇੱਜ਼ਤ ਨਾਲ ਵਾਪਸ ਜਾਵੇਗਾ। ਇਹ ਫੈਸਲਾ ਗੁਰਬਾਣੀ ਨੇ ਕਰਕੇ ਦਿੱਤਾ ਹੈ। ਸਾਚ ਰਤੋ ਪਤ ਸਿਉ ਘਰ ਜਾਏ, ਕਿਵੇਂ ਜਾਏਗਾ? ਗੁਰ ਕੈ ਸ਼ਬਦ ਰਪੈ ਰੰਗ ਲਾਏ। ਸਾਰੀ ਧਰਤੀ ਜਿਹੜੀ ਹੈ ਗੁਰਮੁਖ ਸਾਜਣ ਦੇ ਵਾਸਤੇ ਬਣਾਈ ਹੈ। ਜਦ ਸਾਰੀ ਧਰਤੀ ਗੁਰਮੁਖ ਸਾਜਣ ਲਈ ਬਣਾਈ ਹੈ ਤੇ ਫਿਰ ਅਸੀਂ ਕਿਵੇਂ ਵੰਡੀਆਂ ਪਾਤੀਆਂ ਵੀ ਆਹ ਪਵਿੱਤਰ ਹੈ ਤੇ ਇਹ ਪਵਿੱਤਰ ਨਹੀਂ ਹੈ। ਖਿਮਾ ਕਰਨਾ, ਸਿੱਖ ਵੀ ਇਸ ਵਿਚਾਰ ਤੋਂ ਮੁਕਤ ਨਹੀਂ ਹੋ ਸਕਿਆ। ਅਸੀਂ ਵੀ ਗੁਰਧਾਮਾਂ ਦੇ ਦਰਸ਼ਨ ਦੀਦਾਰ ਦੇ ਨਾਂ ਦੇ ਉੱਤੇ ਪਤਾ ਨਹੀਂ ਕਿੱਥੇ ਕਿੱਥੇ ਭਟਕਦੇ ਫਿਰਦੇ ਹਾਂ। ਗੁਰਦੁਆਰੇ ਜਾਣਾ ਸਤਸੰਗਤ ਕਰਕੇ ਗੁਰੂ ਦੀ ਸਿੱਖਿਆ ਲੈਣ ਵਾਸਤੇ। ਅਸੀਂ ਤੀਰਥ ਦੇ ਕੰਸੈਪਟ, ਹਿੰਦੂ ਤੀਰਥਾਂ ਨੂੰ ਛੱਡ ਦਿੱਤਾ ਤਾਂ ਕੰਸੈਪਟ ਨਹੀਂ ਛੱਡਿਆ, ਵਿਚਾਰਧਾਰਾ ਨਹੀਂ ਛੱਡੀ, ਉੱਥੇ ਹੀ ਭਟਕਦੇ ਫਿਰਦੇ ਹਾਂ। ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਸ਼ਲੋਕ ਹੈ ਸਤਿਗੁਰੂ ਜੀ ਦਾ, ਤੀਜੇ ਨਾਨਕ ਦਾ। ਆਪੇ ਤਖਤ ਰਚਾਇਨ ਆਕਾਸ਼ ਪਤਾਲਾ, ਹੁਕਮੈ ਧਰਤੀ ਸਾਜੀਅਨ ਸੱਚੀ ਧਰਮਸ਼ਾਲਾ। ਹੁਣ ਇਸ ਤੋਂ ਵੱਧ ਸਪਸ਼ਟ ਕੀ ਫਰਮਾਨ ਹੋਵੇ?
ਆਪੇ ਤਖਤ ਰਚਾਏ, ਉਸ ਅਕਾਲ ਪੁਰਖ ਨੇ ਆਪ ਹੀ ਤਖਤ ਬਣਾਇਆ। ਕਿਹੜਾ ਤਖਤ ਬਣਾਇਆ? ਆਕਾਸ਼ ਪਤਾਲਾ, ਆਕਾਸ਼ ਤੇ ਪਤਾਲ ਦੇ ਵਿਚਕਾਰ, ਭਾਵ ਧਰਤੀ ਆਪਣੇ ਰਹਿਣ ਦੇ ਵਾਸਤੇ ਜਗਤ ਰੂਪ ਤਖਤ ਬਣਾਤਾ ਹੈ, ਸੰਸਾਰ ਰੂਪ ਤਖਤ ਬਣਾਤਾ ਹੈ। ਆਪੇ ਤਖਤ ਰਚਾਏ ਔਰ ਉਹਨੇ ਆਪ ਹੀ ਬਣਾਇਆ, ਸਭ ਕੁਝ ਉਹਨੇ ਬਣਾਇਆ, ਆਕਾਸ਼ ਵੀ ਉਹਨੇ ਬਣਾਇਆ, ਪਤਾਲ ਵੀ ਬਣਾਇਆ, ਇਹਦੇ ਵਿੱਚ ਧਰਤੀ ਬਣਾਤੀ ਹੈ। ਹੁਕਮੇ ਧਰਤੀ ਸਾਜੀਆਂ, ਆਪਣੇ ਹੁਕਮ ਦੇ ਵਿੱਚ ਉਹਨੇ ਧਰਤੀ ਸਾਜੀ ਹੈ। ਕਾਹਦੇ ਲਈ ਸਾਜੀ ਹੈ? ਸੱਚੀ ਧਰਮਸ਼ਾਲਾ, ਧਰਮ ਸਿੱਖਣ ਦੇ ਸਥਾਨ, ਧਰਮ ਕਮਾਉਣ ਦਾ ਸਥਾਨ ਔਰ ਸੱਚੀ ਧਰਮਸ਼ਾਲਾ। ਸੱਚੀ ਸਾਰੀ ਧਰਤੀ ਸੱਚੀ ਹੈ, ਸੱਚੀ ਧਰਮਸ਼ਾਲਾ ਹੈ, ਇਹਦੇ ਵਿੱਚ ਕੋਈ ਵੰਡੀਆਂ ਨਹੀਂ ਪਾਈਆਂ ਜਾ ਸਕਦੀਆਂ। ਇਹ ਠੀਕ ਹੈ, ਅਸੀਂ ਗੁਰਦੁਆਰਾ ਬਣਾਇਆ ਉੱਥੇ ਇਕੱਠੇ ਬੈਠ ਕੇ ਸਤ ਸੰਗਤ ਕਰਨ ਵਾਸਤੇ। ਜੇ ਉੱਥੇ ਬ੍ਰਾਹਮਣੀ ਕਨਸੈਪਟ ਅਨੁਸਾਰ ਪੂਜਾ ਕਰਨ ਜਾ ਰਹੇ ਹਾਂ ਤੇ ਫਿਰ ਧਰਮਸ਼ਾਲਾ ਵਾਲਾ ਤਾਂ ਮਨੋਰਥ ਖਤਮ ਹੋ ਗਿਆ। ਧਰਮਸ਼ਾਲਾ ਤਾਂ ਕਹਿੰਦੇ ਨੇ ਜਿੱਥੋਂ ਵਿੱਦਿਆ ਸਿੱਖੀ ਜਾਏ, ਪੜ੍ਹਾਈ ਕੀਤੀ ਜਾਏ, ਧਰਮ ਦਾ ਸਕੂਲ। ਜੇ ਸਕੂਲ ਦਾ ਮਨੋਰਥ ਹੀ ਖਤਮ ਹੋ ਗਿਆ, ਉੱਥੇ ਪੂਜਾ ਕਰਨ ਲਈ ਜਾ ਰਹੇ ਹਾਂ, ਜੇ ਕੋਈ ਵਿਦਿਆਰਥੀ ਆਪਣੇ ਸਕੂਲ ਜਾ ਕੇ ਟੀਚਰ ਦੀ ਪੂਜਾ ਕਰਕੇ ਆ ਜਾਵੇ ਤੇ ਭਾਵੇਂ ਇੱਕ ਸਾਲ ਛੱਡ ਕੇ ਪੰਜ ਸਾਲ ਕਰਦਾ ਰਵੇ, ਦਸ ਸਾਲ ਕਰਦਾ ਰਵੇ, ਇੱਕੋ ਕਲਾਸ 'ਚ ਹੀ ਬੈਠਾ ਰਹੇਗਾ ਜਿੰਨਾ ਚਿਰ ਉਹਦੀ ਸਿੱਖਿਆ ਨਹੀਂ ਲਏਗਾ, ਉਪਦੇਸ਼ ਨਹੀਂ ਲਏਗਾ। ਇਹ ਧਰਮਸ਼ਾਲ ਬਣਾਈ ਹੈ, ਧਰਮਸ਼ਾਲਾ। ਹੁਕਮੇ ਧਰਤੀ ਸਾਜਨ ਸੱਚੀ ਧਰਮਸ਼ਾਲਾ। ਬਹੁਤ ਵੱਡਾ ਫਰਕ ਹੈ ਦੂਜੇ ਕੌਮਾਂ ਦੇ ਧਰਮ ਸਥਾਨਾਂ ਦੇ ਵਿੱਚ ਤੇ ਸਿੱਖ ਦੇ ਗੁਰਦੁਆਰੇ ਦੇ ਵਿੱਚ। ਹਿੰਦੂ ਪੂਜਾ ਕਰਨ ਲਈ ਜਾਂਦਾ ਹੈ, ਮੁਸਲਮਾਨ ਨਮਾਜ਼ ਪੜ੍ਹਨ ਲਈ ਜਾਂਦਾ ਹੈ, ਸਿੱਖ ਗੁਰਦੁਆਰੇ ਗੁਰੂ ਦਾ ਗਿਆਨ ਲੈਣ ਲਈ ਜਾਂਦਾ ਹੈ, ਗੁਰੂ ਦੀ ਸਿੱਖਿਆ ਲੈਣ ਲਈ ਜਾਂਦਾ ਹੈ, ਸਤ ਸੰਗਤ 'ਚ ਬੈਠ ਕੇ ਸਿੱਖਿਆ ਲੈਂਦਾ ਹੈ। ਇਹ ਸਾਰੀ ਧਰਤੀ ਧਰਮਸ਼ਾਲਾ ਹੈ। ਔਰ ਸਤਿਗੁਰੂ ਨੇ ਇੱਕ ਫੈਸਲਾ ਕਰਕੇ ਸਾਨੂੰ ਦੱਸਦਾ ਨਾ, ਸਤ ਸੰਗਤ ਕੈਸੀ ਜਾਣੀਐ ਜਿੱਥੇ ਇੱਕੋ ਨਾਮ ਵਖਾਣੀਐ। ਸਤ ਸੰਗਤ ਉਹ ਹੈ ਜਿੱਥੇ ਉਸ ਇੱਕ ਅਕਾਲ ਪੁਰਖ ਦੀ ਸਿਫਤ ਸਲਾਹ ਕਰ ਰਹੇ ਹਾਂ। ਘਰ ਬਹਿ ਕੇ ਕਰ ਲੈ, ਦੂਜੇ ਦੇ ਘਰ ਬਹਿ ਕੇ ਕਰ ਲੈ।
ਕਿਤੇ ਬੈਠ ਕੇ ਵੀ ਕਰ ਲੈ, ਪਰ ਇੱਕ ਧਿਆਨ ਰੱਖੀਂ, ਉਸ ਇੱਕ ਅਕਾਲ ਪੁਰਖ ਦੀ ਸਿਫਤ ਸਲਾਹ 'ਚ ਲੱਗਾ ਹੋਇਆ, ਉਹਦੇ ਗੁਣਾਂ ਦੀ ਵਿਚਾਰ ਕਰ ਰਿਹਾ, ਤਾਂ ਉੱਥੇ ਵੀ ਸਤ ਸੰਗਤ ਹੋ ਰਹੀ ਹੈ। ਗੁਰਦੁਆਰੇ 'ਤੇ ਕੰਮ ਇੱਕੋ ਹੀ ਹੈ ਨਾ, ਹੋਰ ਕੋਈ ਕੰਮ ਨਹੀਂ ਉੱਥੇ, ਮਕਸਦ ਹੀ ਇੱਕੋ ਹੀ ਹੈ। ਹਾਂ, ਅਸੀਂ ਮਕਸਦ ਬਦਲ ਲਿਆ, ਅਸੀਂ ਪੂਜਾ ਕਰਨ ਜਾ ਰਹੇ ਹਾਂ। ਅਖੀਰ 'ਤੇ ਤੇ ਸਵੈ ਪੜਚੋਲ ਕਰਾਂਗੇ, ਨਾਲ ਨਾਲ ਵੀ ਥੋੜ੍ਹੀ ਹੁੰਦੀ ਰਹੇ ਚੰਗੀ ਹੈ। ਵਿਸ਼ਾ ਜਾਰੀ ਰਹੇਗਾ, ਬੜੀ ਗਹਿਰਾਈ ਜਾ ਕੇ ਵਿਚਾਰਾਂਗੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।